ਮੈਂ ਰਾਜਵੀਰ ਜਵੰਦਾ ਆਪਣੀ ਮੌਤ ਨਹੀਂ ਮਰਿਆ। ਮੈਂ ਤਾਂ ਸਗੋਂ ਜੀਣਾ ਚਾਹੁੰਦਾ ਸੀ, ਮਰਨਾ ਨਹੀਂ। ਮੈਂ ਹੋਰ ਗਾਣੇ ਗਾਉਣਾ ਚਾਹੁੰਦਾ ਸੀ ਜਿਸ ਨੂੰ ਕਿ ਸਾਰਾ ਪਰਿਵਾਰ ਇਕੱਠਾ ਬੈਠ ਕੇ ਸੁਣੇ ਤੇ ਜਿਨ੍ਹਾਂ ਦੇ ਵਿਆਹਾਂ ਵਿੱਚ ਮੈਂ ਖੁਸ਼ੀਆਂ ਵਿੱਚ ਮੈਂ ਨੱਚਿਆ, ਖੁਸ਼ੀਆਂ ਬਖੇਰੀਆਂ, ਤਰ੍ਹਾਂ ਤਰ੍ਹਾਂ ਦੇ ਨਾਚ ਨੱਚੇ, ਗਾਣੇ ਗਾਏ, ਇੱਥੋਂ ਤੱਕ ਵੀ ਘੋੜੀ ਵੀ ਨਚਾ ਦਿੱਤੀ। ਮੈਂ ਉਹਨਾਂ ਦੇ ਬੱਚਿਆਂ ਦੀਆਂ ਖੁਸ਼ੀਆਂ ਵਿੱਚ ਵੀ ਗਾਉਣਾ ਚਾਹੁੰਦਾ ਸੀ। ਜਦੋਂ ਉਹਨਾਂ ਦੇ ਬੱਚਿਆਂ ਦੇ ਵਿਆਹ ਹੁੰਦੇ ਤੇ ਮੇਰੀ ਭਾਵੇਂ ਕਿੰਨੀ ਵੀ ਉਮਰ ਹੋ ਜਾਂਦੀ, ਮੈਂ ਤਾਂ ਵੀ ਉੱਥੇ ਗਾਉਣਾ ਸੀ। ਪਰ ਕੀ ਕਰਾਂ? ਮੇਰੀ ਮਾਂ ਵੀ ਮੇਰੇ ਹੱਥਾਂ ਵਿੱਚ ਇਸ ਦੁਨੀਆ ਤੋਂ ਵਿਦਾ ਹੋਣਾ ਚਾਹੁੰਦੀ ਸੀ, ਪਰ ਮੈਂ ਹੀ ਚਲਾ ਗਿਆ। ਮੇਰੀ ਪਤਨੀ ਵੀ ਮੇਰੇ ਨਾਲ ਸਾਰੀ ਜ਼ਿੰਦਗੀ ਮੋਢੇ ਨਾਲ ਮੋਢਾ ਲਾ ਕੇ ਤੁਰਨਾ ਚਾਹੁੰਦੀ ਸੀ, ਪਰ ਨਹੀਂ ਤੁਰ ਸਕੀ। ਮੇਰੇ ਬੱਚੇ ਵੀ ਆਪਣੀ ਹਾਰ ਜਿੱਤ ਵਿੱਚ ਮੇਰਾ ਥਾਪੜਾ ਚਾਹੁੰਦੇ ਸੀ, ਆਪਣੇ ਸਿਰ ਤੇ ਮੇਰਾ ਹੱਥ ਚਾਹੁੰਦੇ ਸੀ। ਉਹਨਾਂ ਦੀਆਂ ਛੋਟੀਆਂ ਤੋਂ ਛੋਟੀਆਂ ਖੁਸ਼ੀਆਂ, ਤਰੱਕੀਆਂ, ਉਹਨਾਂ ਦੇ ਵਿਆਹ, ਉਹਨਾਂ ਦਾ ਨੱਚਣਾ ਕੁੱਦਣਾ, ਮੇਰੇ ਨਾਲ ਖੇਡਣਾ ਚਾਹੁੰਦੇ ਸੀ। ਉਹਨਾਂ ਦਾ ਵਿਆਹ ਦੇਖਣਾ ਚਾਹੁੰਦਾ ਸੀ ਤੇ ਉਹਨਾਂ ਦੇ ਬੱਚੇ ਵੀ ਖਿਡਾਉਣਾ ਚਾਹੁੰਦਾ ਸੀ, ਪਰ ਨਹੀਂ ਕਰ ਸਕਿਆ। ਮੇਰੀ ਭੈਣ, ਜਿਸ ਨਾਲ ਮੇਰੀ ਬਚਪਨ ਤੋਂ ਲੈ ਕੇ ਬੁਢਾਪੇ ਤੱਕ ਇੱਕੋ ਇੱਕ ਸਾਂਝ ਹੈ, ਮੇਰੇ ਗੁੱਟ ਤੇ ਰੱਖੜੀ ਬੰਨ੍ਹਣਾ ਚਾਹੁੰਦੀ ਸੀ ਹਮੇਸ਼ਾ, ਈਵਨ ਬੁੱਢੀ ਵੀ ਹੋ ਜਾਂਦੀ ਤਾਂ ਵੀ ਬੰਨ੍ਹਣਾ ਚਾਹੁੰਦੀ ਸੀ, ਪਰ ਨਹੀਂ ਕਰ ਸਕੀ। ਕੀ ਕਰੀਏ? ਮੈਂ ਹਮੇਸ਼ਾ ਇਹ ਸਾਰਾ ਕੁਝ ਕਰਨਾ ਚਾਹੁੰਦਾ ਸੀ, ਪਰ ਨਹੀਂ ਕਰ ਸਕਿਆ। ਮੈਨੂੰ ਪੱਕਾ ਪਤਾ ਹੈ ਰੱਬ ਨੇ ਇਹ ਮੇਰੇ ਤੇ ਬਹੁਤ ਮਿਹਰ ਰੱਖੀ ਹੈ। ਉਹ ਮੇਰੇ ਪਰਿਵਾਰ ਤੇ ਐਡਾ ਜ਼ੁਲਮ ਨਹੀਂ ਕਰ ਸਕਦਾ ਸੀ। ਉਹ ਤਾਂ ਅਜੇ ਵੀ ਮੇਰੇ ਪਰਿਵਾਰ ਨਾਲ ਖੜ੍ਹਾ ਹੈ। ਅੱਜ ਮੇਰਾ ਰੱਬ ਵੀ ਉਦਾਸ ਹੈ। ਮੇਰੇ ਰੱਬ ਦਾ ਕਸੂਰ ਨਾ ਕੱਢਿਓ, ਮੈਂ ਬੇਨਤੀ ਕਰਦਾ ਹਾਂ, ਤੇ ਉਹਨਾਂ ਜਾਨਵਰਾਂ ਦਾ ਵੀ ਕੋਈ ਕਸੂਰ ਨਾ ਕੱਢਿਓ, ਸਗੋਂ ਉਹਨਾਂ ਦੇ ਲਈ ਘਰ ਬਣਾਇਓ। BULLAND TV ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹੈ। ਅੱਜ BULLAND TV ਆਪ ਬੋਲ ਰਿਹਾ ਹੈ। 8 ਅਕਤੂਬਰ ਦਾ ਦਿਨ ਰਾਜਵੀਰ ਜਵੰਦੇ ਨੂੰ ਇੱਕ ਤਾਰੇ ਦਾ ਰੂਪ ਧਾਰ ਗਿਆ। ਸ਼ਿਵ ਕੁਮਾਰ ਬਟਾਲਵੀ ਦੇ ਬੋਲ ਹਨ ਨਾ, ਅੱਜ ਬਹੁਤ ਚੇਤੇ ਆ ਰਹੇ ਹਨ। ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ, ਜਾਂ ਕੋਈ ਕਰਮਾਂ ਵਾਲਾ। ਬਹੁਤ ਦੁੱਖ ਹੈ, ਦਰਦ ਹੈ, ਬੇਬਸੀ ਹੈ, ਅਫਸੋਸ ਹੈ ਤੇ ਨਾਲ ਹੀ ਇੱਕ ਡੂੰਘਾ ਗੁੱਸਾ ਵੀ ਝਾਤੀ ਮਾਰ ਰਿਹਾ। ਕਿਉਂ ਰਾਜਵੀਰ ਨਾ ਆਈ ਮੌਤ ਚਲਾ ਗਿਆ? ਕਿੰਨੀ ਬੇਬਸੀ ਦਿਸਦੀ ਹੈ। ਉਹ ਜਾਨਵਰ ਸੜਕਾਂ ਤੇ ਨਾ ਆਉਂਦੇ ਜਾਂ ਰਾਜਵੀਰ ਹੀ ਆਪਣੀ ਪਤਨੀ ਦੇ ਕਹੇ ਤੇ ਰੁਕ ਜਾਂਦਾ, ਪਰ ਜ਼ਿੰਦਗੀ ਵੀ ਕਦੇ ਰੁਕਦੀ ਹੈ? ਮੌਤ ਹੀ ਰੁਕਦੀ। ਜ਼ਿੰਦਗੀ ਤਾਂ ਚੱਲਦੀ ਰਹਿੰਦੀ ਹੈ, ਜਿੱਦਾਂ ਆਪਾਂ ਸਾਰਿਆਂ ਦੀ ਚੱਲਦੀ ਵੀ ਰਹਿਣੀ ਆ ਤੇ ਕਿਸੇ ਦਿਨ ਰੁਕ ਵੀ ਜਾਣੀ। ਜਿਸ ਤਰ੍ਹਾਂ ਕਹਿੰਦੇ ਹਨ ਨਾ ਕਿ ਚਲਦੀ ਦਾ ਨਾਮ ਗੱਡੀ ਹੈ, ਖੜ੍ਹ ਗਈ ਤੇ ਡੱਬਾ ਹੈ। BULLAND TV ਸੋਚਦਾ ਹੈ ਕਿ ਰਾਜਵੀਰ ਜਵੰਦਿਆਂ ਦਾ, ਬੱਚਿਆਂ ਦਾ ਕਸੂਰ ਕੀ ਹੈ, ਜਿਨ੍ਹਾਂ ਤੋਂ ਉਹਨਾਂ ਦਾ ਮਾਣ ਤੇ ਪਿਓ ਦਾ ਹੱਥ ਉਹਨਾਂ ਸਿਰ ਤੋਂ ਚੱਕ ਲਿਆ। ਪਤਨੀ ਦਾ ਕੀ ਕਸੂਰ ਹੈ, ਜਿਸਨੇ ਸਾਰੀ ਉਮਰ ਦਾ ਆਪਣੇ ਸਾਈਂ ਦਾ ਵਿਛੋੜਾ ਸਹਿਣਾ ਹੈ? ਮਾਂ ਦਾ ਕੀ ਕਸੂਰ ਹੈ, ਜਿਸ ਦੀ ਝੋਲੀ ਵਿੱਚ ਪੁੱਤ ਦਾ ਇੱਕ ਆਖਰੀ ਹੰਝੂ ਆ ਕੇ ਗਿਰ ਗਿਆ, ਪਰ ਸਾਰੀ ਉਮਰ ਲਈ। ਪਿਓ ਉਸ ਦਾ ਮਾਣ ਸੀ, ਦਾਦਾ ਉਸ ਦਾ ਗੁਰੂ ਸੀ, ਜਿਸ ਤੋਂ ਕਿ ਉਹਨੇ ਤੂੰਬੀ ਵਜਾਉਣੀ ਸਿੱਖੀ। ਉਹਨਾਂ ਦੇ ਜਾਣ ਦਾ ਦੁੱਖ ਉਸਦੇ ਦਿਲ ਨੂੰ ਹਮੇਸ਼ਾ ਹੀ ਟੁੰਗਦਾ ਰਹਿੰਦਾ ਸੀ। ਪਰ ਉਹਨੂੰ ਕੀ ਪਤਾ ਸੀ ਕਿ ਉਸਦੇ ਆਪਣੇ ਜਾਣ ਦਾ ਲੰਬਾ ਦੁੱਖ ਮਾਂ, ਪਤਨੀ, ਭੈਣ, ਬੱਚੇ ਕਿਵੇਂ ਸਹਿਣਗੇ। ਬਹੁਤ ਔਖਾ ਹੈ। 27 ਸਤੰਬਰ ਨੂੰ ਰਾਜਵੀਰ ਨਾਲ ਇੱਕ ਹਾਦਸਾ ਹੋਇਆ ਹੈ, ਮੌਤ ਹੋਈ ਹੈ ਜਾਂ ਫਿਰ ਇੱਕ ਕਤਲ? ਇਹ ਬਹੁਤ ਵੱਡਾ ਸਵਾਲ ਹੈ ਸਾਡੇ ਸਾਰਿਆਂ ਦੇ ਮੂਹਰੇ। ਜੇ ਉਹ ਜਾਨਵਰ ਸੜਕ ਤੇ ਨਾ ਆਉਂਦੇ, ਉਸਨੂੰ ਇਹ ਸਾਰਾ ਕੁਝ ਨਹੀਂ ਸੀ ਹੋਣਾ ਤੇ ਉਹ ਸਾਰਾ ਕੁਝ ਕਰ ਲੈਂਦਾ ਜੋ ਉਸਨੇ ਆਪਣੀ ਜ਼ਿੰਦਗੀ 'ਚ ਸੋਚਿਆ ਸੀ ਤੇ ਉਹਨੇ ਆਪਣੀ ਪੂਰੀ ਜ਼ਿੰਦਗੀ ਭੋਗਣੀ ਸੀ। BULLAND TV ਤਾਂ ਇਸ ਨੂੰ ਇੱਕ ਕਤਲ ਹੀ ਕਹਿੰਦਾ ਹੈ। ਇਹ ਹੈ ਸਿਧਾਂਤਾਂ ਦਾ ਕਤਲ, ਇਹ ਹੈ ਮਨੁੱਖਤਾ ਦਾ ਕਤਲ, ਇਹ ਹੈ ਪਸ਼ੂਆਂ ਤੇ ਮਨੁੱਖਾਂ ਦਾ ਅਧਿਕਾਰਾਂ ਦਾ ਕਤਲ। ਸਿਧਾਂਤਾਂ ਦੀ ਗੱਲ ਕਰੀਏ ਤੇ ਇਹ ਬਣੇ ਹਨ ਜਾਂ ਨਹੀਂ ਬਣੇ ਹਨ, ਇਹਦੇ ਬਾਰੇ ਪਤਾ ਨਹੀਂ।
ਤੇ ਜੇ ਆਪਾਂ ਮਨੁੱਖ ਦਾ ਤੇ ਕਤਲ ਦੀ ਗੱਲ ਕਰੀਏ ਤਾਂ ਉਹਨਾਂ ਮਨੁੱਖਾਂ ਨੂੰ ਆਪਾਂ ਕਾਤਲ ਕਹਿ ਸਕਦੇ ਹਾਂ ਜਿਹੜੇ ਕਿ ਆਪਣੇ ਜਾਨਵਰਾਂ ਨੂੰ, ਆਪਣੇ ਗਊਆਂ ਨੂੰ, ਵੱਛਿਆਂ ਨੂੰ, ਬਲਦਾਂ ਨੂੰ, ਝੋਟਿਆਂ ਨੂੰ, ਜਿਹੜੇ ਉਹਨਾਂ ਦੇ ਲਈ ਬੇਕਾਰ ਹੋ ਜਾਂਦੇ ਹਨ, ਕਿਸੇ ਕੰਮ ਦੇ ਨਹੀਂ ਰਹਿੰਦੇ, ਸਿਰਫ ਪੱਠਿਆਂ ਦਾ ਖਾਊ ਬਣ ਜਾਂਦੇ ਹਨ ਤੇ ਉਹ ਉਹਨਾਂ ਨੂੰ ਸੜਕਾਂ ਤੇ ਮਰਨ ਤੇ ਮਾਰਨ ਲਈ ਛੱਡ ਦਿੰਦੇ ਹਨ। ਸਭ ਤੋਂ ਵੱਡੇ ਗੁਨਾਹਗਾਰ ਉਹ ਹਨ। ਇਨਸਾਨ ਤੇ ਪਸ਼ੂ ਆਪਣੇ ਆਪਣੇ ਅਧਿਕਾਰ ਖੇਤਰ ਵਿੱਚ ਰਹਿਣੇ ਚਾਹੀਦੇ ਹਨ। ਇਨਸਾਨਾਂ ਦੀ ਜਿੱਥੇ ਜਗ੍ਹਾ ਹੈ ਉਹ ਇਨਸਾਨ ਰਹਿਣ, ਜਿੱਥੇ ਪਸ਼ੂਆਂ ਦੀ ਜਗ੍ਹਾ ਹੈ ਉਹ ਪਸ਼ੂ ਰਹਿਣ, ਤਾਂ ਕਿ ਦੋਨੇ ਜਾਣੇ ਆਪੋ ਆਪਣੇ ਖੇਤਰ ਵਿੱਚ ਆਪਣੀ ਆਜ਼ਾਦੀ ਮਾਣ ਸਕਣ। ਤੇ ਜਿਹੜੇ ਇਨਸਾਨ ਸੜਕਾਂ ਤੇ ਇਹਨਾਂ ਨੂੰ ਛੱਡ ਦਿੰਦੇ ਹਨ, ਜੇ ਕਿਤੇ ਉਹ ਸੋਚਣ, ਵਿਚਾਰਨ ਤੇ ਜਾਂ ਉਹ ਸਾਡੀ ਹੋਈ ਸਲਾਹ ਲੈ ਲੈਣ ਵੀ ਕਿਸੇ ਪਸ਼ੂ ਵਿਭਾਗ ਵਿੱਚ ਜਾਣ, ਉੱਥੇ ਪੁੱਛਣ ਵੀ ਸਾਡੇ ਇਹ ਪਸ਼ੂ ਹੁਣ ਸਾਡੇ ਲਈ ਬੇਕਾਰ ਹੋ ਗਏ ਹਨ, ਅਸੀਂ ਇਹਨਾਂ ਦਾ ਕੀ ਕਰੀਏ। ਹੈ ਵੀ ਬੋਝ ਜੱਟਾਂ ਦੇ ਤਾਂ ਉੱਦਾਂ ਹੀ ਬੜਾ ਬੋਝ ਹੈ ਖੇਤੀਬਾੜੀ ਦਾ। ਹੋ ਸਕਦਾ ਉਹਨਾਂ ਕੋਲ ਜ਼ਰੂਰ ਕੋਈ ਨਾ ਕੋਈ ਪਸ਼ੂ ਵਿਭਾਗ ਵਿੱਚ ਇਲਾਜ ਹੋਏਗਾ ਤੇ ਜ਼ਰੂਰ ਕੀਤਾ ਵੀ ਜਾਏਗਾ। ਚਲੋ ਇਹ ਤਾਂ ਰਹੀ ਬਾਕੀਆਂ ਦੀ ਗੱਲ, ਪਰ ਹੁਣ ਇੰਨਾ ਕੁਛ ਗਵਾ ਕੇ ਆਪਾਂ ਨੂੰ ਹੁਣ ਵੀ ਸੰਭਲਣ ਦੀ ਲੋੜ ਹੈ। ਇੱਕ ਲਾਲ ਮਿੱਟੀ ਵਿੱਚ ਭੰਗ ਦੇ ਭਾਣੇ ਚਲਾ ਗਿਆ। ਬਾਬਾ ਬੁੱਲ੍ਹੇ ਸ਼ਾਹ ਦਾ ਹੈ ਨਾ, ਨਹੀਂ ਉਹ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਉਹ ਕੀਮਤੀ ਹੀਰਾ, ਉਹ ਕੀਮਤੀ ਲਾਲ ਜਿਹੜਾ ਆਪਾਂ ਗਵਾ ਚੁੱਕੇ ਹਾਂ, ਉਹਦੇ ਲਈ ਆਪਾਂ ਹੁਣ ਕੀ ਕਰੀਏ? BULLAND TV ਪੁੱਛਦਾ ਹੈ ਉਹਨਾਂ ਸਾਰਿਆਂ ਨੂੰ ਜਿਹੜੇ ਉਸ ਦੇ ਲਈ ਅਰਦਾਸਾਂ ਕਰਦੇ ਰਹੇ, ਜਿਹੜੇ ਆਖਰੀ ਦਿਨਾਂ ਤੱਕ ਉਹਦੇ ਨਾਲ ਰਹੇ, ਜਿਨ੍ਹਾਂ ਸਰਕਾਰ ਦੇ ਨੁਮਾਇੰਦਿਆਂ ਨੇ ਆ ਕੇ ਹਸਪਤਾਲ ਵਿੱਚ ਉਹਦੀ ਖਬਰ ਲਈ। 11 ਦਿਨ ਸਾਰੇ ਲੋਕ ਜਿਹੜੇ ਉਹਨੂੰ ਪਿਆਰ ਕਰਦੇ ਸੀ, ਉਹ ਉਹਨੂੰ ਲਾਲ ਨੂੰ ਮਿੱਟੀ ਵਿੱਚੋਂ ਲੱਭਦੇ ਰਹੇ, ਪਰ ਨਹੀਂ ਲੱਭਿਆ, ਕਿਉਂਕਿ ਉਹ ਤੇ ਮਿੱਟੀ ਵਿੱਚ ਹੀ ਸਮਾ ਗਿਆ। ਤੇ ਨਾਲੇ ਪੁਲਿਸ ਮਹਿਕਮਾ ਜਿਹਦੇ ਨਾਲ ਉਹਨੇ ਕੰਮ ਕੀਤਾ ਹੈ, ਜਿਹਦਾ ਉਹ ਮਾਣ ਬਣਿਆ ਹੈ, ਕਿੰਨੇ ਸਾਲ ਉਹਨੇ ਬੜੇ ਪਿਆਰ ਨਾਲ ਨੌਕਰੀ ਕੀਤੀ ਹੈ, ਸਿਰਫ ਇੱਕ ਆਪਣੇ ਜਿਹੜੀ ਉਹਦੇ 'ਚ ਕਲਾ ਰੱਬ ਨੇ ਸ਼ੁਰੂ ਤੋਂ ਦਿੱਤੀ ਹੋਈ ਸੀ ਉਸਦੇ ਕਰਕੇ ਉਹਨੇ ਨੌਕਰੀ ਛੱਡੀ ਹੈ, ਪਰ ਫਿਰ ਵੀ ਉਹ ਪੁਲਿਸ ਦੀਆਂ ਹੀ ਸਿਫਤਾਂ ਕਰਦਾ ਰਿਹਾ, ਉਹ ਵੀ ਵਿੱਚ ਹੀ ਸ਼ਾਮਲ ਹਨ।
ਹੁਣ ਆਪਾਂ ਕੀ ਕਰੀਏ, ਕੀ ਕਰਨਾ ਚਾਹੀਦਾ? BULLAND TV ਸਾਰਿਆਂ ਨੂੰ ਪੁੱਛਦਾ ਹੈ ਕਿ ਜੇ ਤੁਸੀਂ ਉਹਦੇ ਲਈ ਕੁਝ ਕਰਨ ਲਈ ਤਿਆਰ ਹੋ ਤਾਂ ਫਿਰ ਕੁਝ ਕਰੋ। ਜੇ ਤਿਆਰ ਹੋ ਤਾਂ ਅੱਖਾਂ ਪੂੰਝ ਕੇ ਘਰ ਨਾ ਬੈਠ ਜਾਇਓ, ਕਿਉਂਕਿ ਸਾਰਿਆਂ ਨੇ ਤੁਹਾਨੂੰ ਟੀਵੀ ਵਿੱਚ ਤੇ ਦੇਖਿਆ ਹੋਇਆ, ਉਹਦੇ ਨਾਲ ਅਖੀਰੀ ਸਾਹਾਂ ਤੱਕ ਰਹਿੰਦਿਆਂ, ਉਹਦੇ ਫੁੱਲ ਪਾਉਂਦਿਆਂ ਤੱਕ, ਭੋਗ ਤੇ ਵੀ ਆਉਂਗੇ, ਪਰ ਉਸ ਤੋਂ ਬਾਅਦ ਕੀ ਕਰੋਗੇ? ਉਦੋਂ ਤੱਕ ਤਾਂ ਸਾਰੀ ਦੁਨੀਆ ਨੂੰ ਦਿਖਾ ਦਿੱਤਾ ਜਾਏਗਾ, ਇਹ ਵੀ ਆਇਆ, ਇਹ ਵੀ ਆਇਆ, ਸਾਰਿਆਂ ਦੀਆਂ ਵੱਖਰੀਆਂ ਵੱਖਰੀਆਂ ਬਾਈਟਸ ਲਈਆਂ ਜਾਣਗੀਆਂ, ਸਾਰਾ ਕੁਝ ਹੋਏਗਾ, ਬਾਈਟਸ ਦੇਣ ਨੂੰ ਤਿਆਰ ਵੀ ਹੋਵੋਗੇ, ਪਰ ਕਰਨਾ ਕੀ ਹੈ ਉਹਦੇ ਲਈ ਜਿਹਦੇ ਲਈ ਤੁਸੀਂ ਇੰਨਾ ਰੋ ਰਹੇ, ਕੁਰਲਾ ਰਹੇ, ਅਰਦਾਸਾਂ ਕਰ ਰਹੇ? ਕੀ ਕਰੋਗੇ? ਕੀ ਕਰਨਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ? ਤੁਹਾਨੂੰ ਉੱਠਣਾ ਚਾਹੀਦਾ ਹੈ, ਜਾਗਣਾ ਚਾਹੀਦਾ, ਹਿੰਮਤ ਕਰਨੀ ਚਾਹੀਦੀ ਹੈ। ਥਾਂ ਥਾਂ ਤੇ ਉਹਦੇ ਨਾਮ ਦੇ ਜਾਨਵਰਾਂ ਲਈ ਘਰ ਬਣਾਓ ਤੇ ਘਰਾਂ ਤੇ ਉਹਦਾ ਨਾਮ ਲਿਖੋ, ਤਾਂ ਕਿ ਉਹਦਾ ਨਾਮ ਥਾਂ ਥਾਂ ਤੇ ਲਿਖਿਆ ਜਾਵੇ ਤੇ ਉਹਦੀ ਇਹ ਜਹਾਨੋਂ ਜਾਣ ਦੀ ਮੌਤ ਇੱਕ ਕੁਰਬਾਨੀ ਵਿੱਚ ਬਦਲ ਜਾਏ। ਇਹ ਕੁਰਬਾਨੀ ਹੈ, ਪਰ ਉਹ ਕੁਰਬਾਨੀ ਨੂੰ ਸਜਦਾ ਆਪਾਂ ਸਾਰਿਆਂ ਨੇ ਕਰਨਾ ਹੈ ਉਹਦੇ ਜਾਨਵਰਾਂ ਲਈ ਘਰ ਬਣਾ ਕੇ, ਤਾਂ ਕਿ ਉਹ ਬੇਜ਼ੁਬਾਨ, ਬੇਘਰੇ, ਫਜ਼ੂਲ ਦੇ ਅਵਾਰਾ ਛੱਡੇ ਹੋਏ ਸੜਕਾਂ ਤੇ, ਉਹਨਾਂ ਨੂੰ ਵੀ ਇੱਕ ਘਰ ਮਿਲ ਜਾਏਗਾ ਤੇ ਉਹਨਾਂ ਦੀਆਂ ਅਸੀਸਾਂ ਵੀ ਮਿਲਣਗੀਆਂ ਤੇ ਰੱਬ ਦੀਆਂ ਮਿਹਰਾਂ ਵੀ ਉਸ ਦੇ ਪਰਿਵਾਰ ਤੇ ਹਮੇਸ਼ਾ ਬਣੀਆਂ ਰਹਿਣਗੀਆਂ। BULLAND TV ਸੋਚਦਾ ਹੈ ਕਿ ਇਹੀ ਇੱਕ ਸਾਧਨ ਹੈ ਉਹਨੂੰ ਅਮਰ ਕਰਨ ਦਾ ਤੇ ਪਰਿਵਾਰ ਦੇ ਸੀਨੇ ਵਿੱਚ ਠੰਡ ਪਾਉਣ ਦਾ। ਬੁੱਤ ਨਾ ਬਣਾ ਦਿਓ, ਕਿਉਂਕਿ ਜਿੱਥੇ ਬੁੱਤ ਬਣੇ ਹੁੰਦੇ ਹਨ ਉੱਥੇ ਕਬੂਤਰ ਹੀ ਬੈਠ ਬੈਠ ਕੇ ਉੱਠ ਜਾਂਦੇ ਹਨ, ਤੇ ਜਿਹੜਾ ਦਿਲਾਂ 'ਚ ਵਸਦਾ ਹੈ ਉਹਨੂੰ ਪੱਥਰ 'ਚ ਕਿਉਂ ਪਾਉਣਾ? ਜਾਨਵਰਾਂ ਦੀਆਂ ਛੱਤਾਂ ਬਣਾਓ ਉਸ ਦੀ ਥਾਂ, ਜਿੱਥੇ ਉਹ ਗਰਮੀ ਸਰਦੀ ਤੋਂ ਬਚ ਸਕਣ, ਆਪ ਵੀ ਸੁਰੱਖਿਅਤ ਰਹਿਣ ਤੇ ਇਨਸਾਨਾਂ ਨੂੰ ਵੀ ਸੁਰੱਖਿਅਤ ਰੱਖਣ। ਇਹ ਜਾਨਵਰ ਵੀ ਪਲਾਸਟਿਕ ਦੇ ਲਿਫਾਫੇ ਖਾਣ ਨਾਲੋਂ ਚਾਰਾ ਖਾਣਗੇ। ਕਿਹਦੇ ਕਰਕੇ? ਰਾਜਵੀਰ ਜਵੰਦਾ ਕਰਕੇ। ਨਹੀਂ ਤੇ ਵਿਚਾਰੇ ਪਲਾਸਟਿਕਾਂ ਵਿੱਚ ਹੀ ਮੂੰਹ ਮਾਰਦੇ ਮਾਰਦੇ ਮਰ ਜਾਣਗੇ, ਜਾਂ ਫਿਰ ਕਿਸੇ ਕਾਰ ਦੇ ਥੱਲੇ ਆ ਜਾ ਕੇ ਮਰ ਜਾਣਗੇ, ਜਾਂ ਫਿਰ ਕਿਸੇ ਕਾਰ ਨੂੰ ਮੁੱਧਾ ਕਰ ਦੇਣਗੇ, ਮੋਟਰਸਾਈਕਲ ਨੂੰ ਮੁੱਧਾ ਕਰ ਦੇਣਗੇ, ਤੇ ਆਪਾਂ ਇਹਨਾਂ ਦਾ ਕਸੂਰ ਕੱਢਾਂਗੇ, ਇਹਨਾਂ ਦੇ ਡੰਡੇ ਮਾਰੋ, ਉਹਨਾਂ ਨੂੰ ਕੱਢੋ। ਉਹਨਾਂ ਦਾ ਕੀ ਕਸੂਰ ਹੈ? ਉਹਨਾਂ ਲਈ ਘਰ ਬਣਾਓ ਜਿਹਦੇ ਨਾਲ ਰਾਜਵੀਰ ਦੀ ਰੂਹ ਨੂੰ ਵੀ ਠੰਡ ਪਵੇ।
ਤੇ ਉਹ ਵੀ ਰੱਬੀ ਰੂਹ ਬਣ ਕੇ ਕਹਿ ਸਕੇ ਦੁਨੀਆ ਨੂੰ, ਮੈਂ ਤਾਂ ਚਲੇ ਚੱਲਿਆ ਭਰਾਵੋ, ਪਰ ਹੋਰ ਜਾਨਾਂ ਨੂੰ ਤਾਂ ਬਚਾ ਲਓ। ਉਸ ਦੀ ਇਹ ਕੁਰਬਾਨੀ ਨੂੰ ਰੂਪ ਧਾਰ ਲਈ। ਰਾਜਵੀਰ ਜਵੰਦੇ ਦੀ ਦੁਨੀਆ ਇਸ ਤਰ੍ਹਾਂ ਛੱਡਣੀ, ਜੇ ਆਪਾਂ ਇੱਕ ਕੁਰਬਾਨੀ ਬਣਾ ਦਈਏ ਤੇ ਕਈਆਂ ਦਾ ਬਚਾਅ ਹੋ ਜਾਏਗਾ। ਕਿੰਨੇ ਕੁ ਲਾਲ ਬਚ ਜਾਣਗੇ, ਹੀਰੇ ਬਚ ਜਾਣਗੇ, ਮਾਵਾਂ ਦੇ ਪੁੱਤ ਬਚ ਜਾਣਗੇ, ਬੱਚਿਆਂ ਦੇ ਬਾਪ ਬਚ ਜਾਣਗੇ, ਭੈਣਾਂ ਦੇ ਭਰਾ ਬਚ ਜਾਣਗੇ। ਬੱਚਿਆਂ ਤੋਂ ਵੀ ਜਿਹੜਾ ਸਹਾਰਾ ਉੱਠਦਾ ਹੈ ਨਾ, ਉਹਨਾਂ ਨੂੰ ਹੀ ਪਤਾ ਹੈ। ਸੋ BULLAND TV ਨੇ ਤਾਂ ਇੱਕ ਅਰਦਾਸ ਹੀ ਕਰਨੀ ਹੈ ਤੁਹਾਡੇ ਸਾਰਿਆਂ ਅੱਗੇ, ਬੇਨਤੀ ਹੀ ਕਰਨੀ ਹੈ। ਮੰਨਣਾ ਜਾਂ ਨਾ ਮੰਨਣਾ ਇਹ ਤੁਹਾਡੀ ਮਰਜ਼ੀ ਹੈ। ਜੇ ਮੰਨ ਲਓਗੇ ਤੇ ਰਾਜਵੀਰ ਦੇ ਰੂਹ ਨੂੰ ਸ਼ਾਂਤੀ ਮਿਲੇਗੀ। ਰਾਜਵੀਰ, ਤੂੰ ਤਾਂ ਚਲਾ ਗਿਆ ਹੈ, ਪਰ ਇੱਕ ਖਲਾਓ ਦਿਲਾਂ ਵਿੱਚ ਭਰ ਗਿਆ। ਨਾ ਤੇ ਇਹ ਖਲਾਓ ਭਰਿਆਂ ਭਰ ਸਕਣਾ ਤੇ ਨਾ ਹੀ ਦਿਲਾਂ ਵਿੱਚੋਂ ਪੁੱਟਿਆਂ ਪੁੱਟ ਸਕਣਾ। ਬੜੇ ਦਰਦ, ਦੁੱਖ, ਅਫਸੋਸ ਨਾਲ BULLAND TV।